ਤੇਰੇ ਰਾਗ ਨੂੰ, ਸਾਨੂੰ ਅਰਸ਼ੋਂ ਸਾਜ਼ ਮੰਗਾ ਦੇ।
ਗਾਵਾਂਗੇ
ਤੇਰੇ ਰਾਗ ਨੂੰ, ਅਰਸ਼ੋਂ ਸਾਜ਼ ਮੰਗਾ ਦੇ।
ਸਾਨੂੰ
ਗਾਵਾਂਗੇ ਤੇਰੇ ਰਾਗ ਨੂੰ।
ਧਰਮੀ ਸਾਧ ਗੁਰੂ ਬਹਿ ਕੁਰਸੀਆਂ ਡਾਹ ਕੇ ਵਿੱਚ ਆਪਦੀ ਸੰਗਤ ਦੇ ਜਸ ਕਰਵਾ ਲੋ। ਜਿਵੇਂ ਕਰਾਏ ਸੀ ਗੂੰਗੇ ਬਹਿਰੇ ਤੋਂ ਛੜੀਆਂ ਧਰ ਕੇ ਸੀਸ ਤੇ ਆਪਦਾ ਜਸ ਕਰਾ ਦੇ।
ਗਾਵਾਂਗੇ ਤੇਰੇ ਰਾਗ ਨੂੰ, ਸਾਨੂੰ ਅਰਸ਼ੋਂ ਸਾਜ਼ ਮੰਗਾ ਦੇ।
ਗਾਵਾਂਗੇ
ਤੇਰੇ ਰਾਗ ਨੂੰ, ਸਾਨੂੰ ਅਰਸ਼ੋਂ ਸਾਜ਼ ਮੰਗਾ ਦੇ।
ਗਾਵਾਂਗੇ
ਤੇਰੇ ਰਾਗ ਨੂੰ,
ਸਾਨੂੰ ਅਰਸ਼ੋਂ
ਸਾਜ਼ ਮੰਗਾ ਦੇ।
ਗਾਵਾਂਗੇ
ਤੇਰੇ ਰਾਗ ਨੂੰ।
ਬਖਸ਼ੋ ਸੁਰਤੀਆਂ ਅਰਜਨ ਪਾਂਡੂ ਦੇ ਨਾਲ ਦੀਆਂ, ਜਿਹੜੀ ਸੁਰਤੀ ਤੋਂ ਦਿਸ ਜੇ ਰੂਪ ਥੋਡਾ, ਅਸ਼ਟਭੁਜੀ ਇਹਨਾਂ ਅੱਖੀਆਂ ਨੂੰ ਕੋਲੋਂ ਪਾਂਡਵਾਂ ਦਿਓ ਗਾਉਣ ਮੰਗਾ ਦੇ।
ਗਾਵਾਂਗੇ ਤੇਰੇ ਰਾਗ ਨੂੰ, ਸਾਨੂੰ ਅਰਸ਼ੋਂ ਸਾਜ਼ ਮੰਗਾ ਦੇ।
ਗਾਵਾਂਗੇ
ਤੇਰੇ ਰਾਗ ਨੂੰ, ਸਾਨੂੰ ਅਰਸ਼ੋਂ ਸਾਜ਼ ਮੰਗਾ ਦੇ।
ਗਾਵਾਂਗੇ
ਤੇਰੇ ਰਾਗ ਨੂੰ, ਸਾਨੂੰ ਅਰਸ਼ੋਂ ਸਾਜ਼ ਮੰਗਾ ਦੇ।
ਗਾਵਾਂਗੇ
ਤੇਰੇ ਰਾਗ ਨੂੰ।
ਧਰਮੀ ਸਾਧ ਗੁਰੂ ਭਾਵਾਂ ਹੈ ਨੀ ਉਸ ਲੈਕ ਦੇ ਰਾਗ ਬਖਸ਼ ਦੋ ਜਾਈਏ ਪੈਗੰਬਰ ਨਾਲ ਦਾ। ਆਪਦੀਆਂ ਸੰਗਤਾਂ ਨੂੰ ਧੰਨੇ ਵਾਲਾ ਸੱਚ ਵਰਤਾ
ਦੇ। ਗਾਵਾਂਗੇ ਤੇਰੇ ਰਾਗ ਨੂੰ, ਸਾਨੂੰ ਅਰਸ਼ੋਂ ਸਾਜ਼ ਮੰਗਾ ਦੇ। ਗਾਵਾਂਗੇ ਤੇਰੇ ਰਾਗ ਨੂੰ, ਸਾਨੂੰ ਅਰਸ਼ੋਂ ਸਾਜ਼ ਮੰਗਾ ਦੇ। ਗਾਵਾਂਗੇ ਤੇਰੇ ਰਾਗ ਨੂੰ,
ਸਾਨੂੰ ਅਰਸ਼ੋਂ
ਸਾਜ਼ ਮੰਗਾ ਦੇ।
ਗਾਵਾਂਗੇ
ਤੇਰੇ ਰਾਗ
ਨੂੰ। ਧਰਮੀ ਸਤਿਗੁਰੂ ਜਰਮਾਂ ਜਰਮਾਂ ਦੀਆਂ ਹੋਈਆਂ ਸਿਰ ਪੱਥਰਾਂ ਨੂੰ ਸਰਜੀਤ ਕਰ ਲੋ, ਜਿਵੇਂ ਵਿੱਚ ਤਰੇਤੇ ਦੇ ਸਰਜੀਤ ਕਰ ਲਿਆ ਸੀ ਮਾਤਾ ਹੱਲਿਆ ਨੂੰ, ਉਵੇਂ ਸਾਰੀ ਉੱਤੇ ਚਰਨ
ਟਕਾ ਦੇ। ਗਾਵਾਂਗੇ ਤੇਰੇ ਰਾਗ ਨੂੰ, ਸਾਨੂੰ ਅਰਸ਼ੋਂ ਸਾਜ਼ ਮਗਾ ਦੇ।
ਗਾਵਾਂਗੇ
ਤੇਰੇ ਰਾਗ ਨੂੰ, ਸਾਨੂੰ ਅਰਸ਼ੋਂ ਸਾਜ਼ ਮਗਾ ਦੇ।
ਗਾਵਾਂਗੇ
ਤੇਰੇ ਰਾਗ ਅਰਸ਼ੋਂ ਸਾਜ਼ ਮਗਾ ਦੇ।
ਨੂੰ, ਸਾਨੂੰ ਗਾਵਾਂਗੇ ਤੇਰੇ ਰਾਗ ਨੂੰ। ਧਰਮੀ ਸਤਿਗੁਰੂ ਬਖਸ਼ੋ ਬਖਸ਼ੋ ਕੁੱਲ ਨੂੰ, ਕੁੱਲ ਦੀ ਭੁੱਲ ਨੂੰ ਲਾ ਕੇ ਪਿਛਲਿਆਂ ਜੁਗਾਂ ਜਰਮਾਂ ਤੋਂ ਬਚਾ ਕੇ ਰੱਖ ਲੋ। ਆਉਂਦੀਆਂ ਬਲਾਵਾਂ ਭਿਆਨਕ ਸਮਿਆਂ, ਰਾਜਾਂ ਦੇ ਰਾਜ ਰੌਲਿਆਂ, ਮਹਾਭਾਰਤ ਵਰਗਿਆਂ ਯੁੱਧਾਂ ਤੋਂ ਹੁਣ ਵਿੱਚ ਆ ਕੇ ਆਪਦੀਆਂ ਸੰਗਤਾਂ ਦੇ ਮਿਹਰ ਭਰਾ ਹੱਥ ਸਾਰੀ ਤੇ ਟਕਾ ਦੇ।
ਗਾਵਾਂਗੇ ਤੇਰੇ ਰਾਗ ਨੂੰ, ਸਾਨੂੰ ਅਰਸ਼ੋਂ ਸਾਜ਼ ਮਗਾ ਦੇ।
ਗਾਵਾਂਗੇ ਰਾਗ ਨੂੰ, ਸਾਨੂੰ
ਤੇਰੇ ਅਰਸ਼ੋਂ ਸਾਜ਼ ਮਗਾ ਦੇ।
ਗਾਵਾਂਗੇ
ਤੇਰੇ ਰਾਗ ਨੂੰ।
ਥੋਡੇ ਮਾਲ ਦੀ ਥੋਨੂੰ ਸਾਰੀ ਦੀ ਸੌਂਪਣਾ, ਸੁਣ ਲੋ ਬੇਨਤੀਆਂ ਸੋਹਣੀ ਜੋੜੀ, ਤਖਤ ਢਹਾਇਆ ਵਿੱਚ ਬੀਬੀ ਵਾਲੇ ਦੇ, ਦੇ ਦੋ ਨਾਮ ਰੂਪੀ ਦਵਾਈ ਕੁੱਲ ਪਦੈਸ਼ਰਤੀ ਨੂੰ, ਸਭ ਦੇ ਬਿਨਾ ਦਵਾਈਆਂ
ਰੋਗ ਹਟਾ ਦੇ। ਗਾਵਾਂਗੇ ਤੇਰੇ ਰਾਗ ਨੂੰ, ਸਾਨੂੰ ਅਰਸ਼ੋਂ ਸਾਜ਼ ਮਗਾ ਦੇ।
ਗਾਵਾਂਗੇ
ਤੇਰੇ ਰਾਗ ਨੂੰ, ਸਾਨੂੰ ਅਰਸ਼ੋਂ ਸਾਜ਼ ਮਗਾ ਦੇ। ਗਾਵਾਂਗੇ ਤੇਰੇ ਰਾਗ ਨੂੰ, ਅਰਸ਼ੋਂ ਸਾਜ਼ ਮਗਾ ਦੇ।
ਸਾਨੂੰ ਗਾਵਾਂਗੇ।
ਤੇਰੇ ਰਾਗ
ਨੂੰ। ਵੇਖੋ ਵੇਖੋ ਹੋਈਆਂ ਜ਼ਿਆਰਤਾਂ ਰੱਬ ਦੀਆਂ, ਆਈਆਂ ਵਿੱਚ ਮਾਤ ਲੋਕ ਦੇ ਦਰਸ਼ਨ ਕੀਤੇ ਸੀ ਅਰਜਨ ਪਾਂਡੋ ਨੇ, ਉਵੇਂ ਧਰਮੀਆਂ ਕਰਾ ਦੇ ਸਾਰੀ ਨੂੰ, ਮੁਕਤ ਹੋ ਜੀਏ ਜੰਮਣੇ ਮਰਨੇ ਤੋਂ। ਇਹ ਦੇਈ ਇਹ ਰੂਹ ਵਾਂਗ ਅਰਜਨ ਦੇ ਰਥ ਤੇ ਜਿੰਨਾ ਚਿਰ ਤੁਸੀਂ ਬੈਠੇ ਰਹੇ ਸੀ ਵਾਲ ਵਿੰਗਾ ਹੋਇਆ ਨਾ, ਜਦੋਂ ਉਤਰ ਕੇ ਪੁੱਜ ਕੇ ਖਿੱਲਾ ਹੋ ਗਿਆ ਸੀ ਆਪ ਜਸ ਕਰ ਵਾਲੋ, ਧਰ ਕੇ ਹੱਥ ਉੱਤੇ ਸੀਸ ਤੇ ਵਾਂਗੂ ਮਾਤਾ ਹੱਲਿਆ ਵਾਂਗੂ ਰਾਜੇ ਬਲੀ ਤੇ, ਹੁਣ ਸਾਰੀ ਤੇ ਚਰਨ
ਟਕਾ ਦੇ। ਗਾਵਾਂਗੇ ਤੇਰੇ ਰਾਗ ਨੂੰ, ਅਰਸ਼ੋਂ ਸਾਜ਼ ਮਗਾ ਦੇ। ਗਾਵਾਂਗੇ ਤੇਰੇ ਰਾਗ ਨੂੰ, ਸਾਨੂੰ ਅਰਸ਼ੋਂ ਸਾਜ਼ ਮਗਾ ਦੇ। ਗਾਵਾਂਗੇ ਤੇਰੇ ਰਾਗ ਨੂੰ, ਸਾਨੂੰ ਅਰਸ਼ੋਂ ਸਾਜ਼ ਮਗਾ ਦੇ। ਗਾਵਾਂਗੇ ਤੇਰੇ ਰਾਗ ਨੂੰ।
ਧਰਮੀ ਸਾਧ ਗੁਰੂ ਸੁਣ ਲੋ ਬੇਨਤੀਆਂ, ਸੱਚਾ ਰੱਬ ਆਇਆ ਵਿੱਚ ਇਹਨਾਂ ਨਗਰਾਂ ਦੇ, ਜੋੜੇ ਕਹਿ ਕੇ ਗਾਇਆ ਥੋਡੇ ਪਿਆਰਿਆਂ ਨੀ। ਕੋਈ ਤੁਹਾਡੇ ਦੁਆਰਿਆਂ ਤੋਂ ਦੁੱਧ ਮੰਗਦੀ, ਕੋਈ ਪੁੱਤ ਮੰਗਦੀ, ਕੋਈ ਮੰਗਦੀ ਜੋੜੇ ਜਾਗਣੇ ਦੀਆਂ ਜੋੜੀਆਂ, ਕੋਈ ਆ ਕੇ ਤੁਹਾਡੇ ਦੁਆਰਿਆਂ ਤੋਂ ਜੋੜੇ ਪੁੱਤ ਮੰਗਦੀ, ਫਲ ਸੁੱਕੀਆਂ ਵੱਲਾਂ ਨੂੰ
ਲਾ ਦੇ। ਗਾਵਾਂਗੇ ਤੇਰੇ ਰਾਗ ਨੂੰ, ਸਾਨੂੰ ਅਰਸ਼ੋਂ ਸਾਜ਼ ਮਗਾ ਦੇ। ਗਾਵਾਂਗੇ ਤੇਰੇ ਰਾਗ ਨੂੰ, ਸਾਨੂੰ ਅਰਸ਼ੋਂ ਸਾਜ਼ ਮਗਾ ਦੇ।
ਗਾਵਾਂਗੇ ਤੇਰੇ ਰਾਗ ਨੂੰ, ਸਾਨੂੰ ਅਰਸ਼ੋਂ ਸਾਜ਼
ਮਗਾ ਦੇ।
ਗਾਵਾਂਗੇ ਤੇਰੇ ਰਾਗ ਨੂੰ। ਮਸਤਕ ਲੱਗ ਜੇ।